ਲੋਕ ਹਿੱਤ ਲੋਕਾਂ ਦੀ ਆਵਾਜ਼ ਆ ਜਾ ਨਿਹਰ ਸਿੰਘ ਆ ਗਏ ਮੱਥਾ ਕੋਣ ਕੁਝ ਜੀਓ ਕੀ ਕਰਨਾ ਚਾਹੁੰਦੇ ਦੇਖੋ ਜੀ ਇਹ ਸਥਾਨ ਉਹ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਨ ਨੇ ਤਾਣਿਆਂ ਦੀ ਤਾਣ ਅੱਜ ਮੇਰੇ ਵਰਗਾ ਵੀ ਗੁਰੂ ਦਾ ਨਿਮਾਣਾ ਜਿਹੜਾ ਆ ਉਹ ਸ੍ਰੀ ਪਵਿੱਤਰ ਸਥਾਨ ਤੇ ਜਿਹੜਾ ਆ ਨਤਮਸਤਕ ਹੋਇਆ ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸੇਵਾਣ ਦੇ ਦਰਸ਼ਨ ਕਰਦੇ ਰਹਿੰਨੇ ਆ ਇਹਨਾਂ ਤੇ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹੀ ਨੇ ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਤੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਹਾਂ ਨਤਮਸਤਕ ਹੋਇਆ ਹਾਂ ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਰੂਪ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਜਲਾਹੀ ਨੇ ਤੇ ਜਲਾਹੀ ਵਾਲੀ ਖੇਡ ਆਪ ਸਾਰੇ ਜਾਣਦੇ ਆ ਕਿ ਇਹ ਅਮਰੂਨ ਥਾਵਾਂ ਫਿਰਦਾ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾ ਤੱਕ ਵੀ ਸਮੁੱਚੀ ਦੁਨੀਆ ਨੂੰ ਆਨੰਦ ਦਿੱਤਾ ਸ਼ਾਂਤੀ ਦਿੱਤੀ ਉਪਦੇਸ਼ ਦਿੱਤਾ ਨਾਮ ਦੀ ਸ਼ਕਤੀ ਦਿੱਤੀ ਲੰਗਰ ਦੀ ਸ਼ਕਤੀ ਦਿੱਤੀ ਤੇ ਫਿਰ ਅੱਜ ਉਸੇ ਅਸਥਾਨ ਤੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਇੱਕ ਨਤੀਜ ਹੋਣ ਦੇ ਨਾਤੇ ਤਾਨ ਲੈਣ ਲਈ ਵੀ ਆਏ ਆ ਤਾਨ ਲੈਣ ਲਈ ਵੀ ਆਏ ਆ ਤੇ ਸਤਿਗੁਰੂ ਕੋਲੋਂ ਕਿਉਂਕਿ ਸਿੱਖ ਨੇ ਸਤਿਗੁਰੂ ਕੋਲੋਂ ਮੰਗਣਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਏ ਆ ਔਰ ਸਤਿਗੁਰਾਂ ਕੋਲੋਂ ਇਹ ਵੀ ਸ਼ਕਤੀ ਮੰਗੀ ਹੈ ਕਿ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੰਕਾਰਾ ਮਿਲ ਰਿਹਾ ਹੈ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ ਤੇ ਫਿਰ ਸ਼ਕਤੀ ਵਿਦਿਆ ਕਇ ਕਸਰ ਅੱਗੇ ਵੀ ਨਹੀਂ ਛੱਡਦੇ ਪਰ ਅਜੇ ਹੀ ਸ਼ਕਤੀ ਦਿਆ ਜੇ ਕਿਉਂ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ ਜਿਹੜਾ ਪੰਜਾਬ ਦਾ ਨਹੀਂ ਬਣਿਆ ਜਿਹੜਾ ਪੰਥ ਦਾ ਨਹੀਂ ਬਣਿਆ ਉੱਥੇ ਆਵਾਜ਼ ਬੁਲੰਦ ਕਰਨ ਦਾ ਤੇ ਦਿੱਲੀ ਤਖਤ ਨੂੰ ਝੁਕਾਉਣ ਦਾ ਉਹਨਾਂ ਦੀਆਂ ਚੀਕਾਂ ਕਢਾਉਣ ਦਾ ਤੇ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਾਉਣ ਦੀ ਜਿਹੜੀ ਹੈ ਉਹ ਜਰੂਰ ਸ਼ਕਤੀ ਬਖਸ਼ੇ ਜੀ ਇਹ ਅਰਦਾਸ ਕਰਕੇ ਆਂ ਦੋ ਸਾਹਮਣੇ ਪੱਖ-ਪੱਖ ਦੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਚਕ ਦੱਸ ਰਹੇ ਨੇ ਤੇ ਹਲਕਾ ਵੀ ਪੰਚਕ ਹੈ ਤੇ ਕਿਸ ਤਰ੍ਹਾਂ ਦੇ ਦੇ ਮੁਕਾਬਲਾ ਕਿਸ ਨਾਲ ਪਾਉਂਦੇ ਹੋ ਮੈਂ ਇੱਥੇ ਜੀ ਅੱਜ ਆਇਆ ਮੈਂ ਗੁਰੂ ਘਰ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਚਾਹੇ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ ਮੇਰੇ ਮੂੰਹੋਂ ਉਹਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ ਮੈਂ ਅੱਜ ਉਹਨਾਂ ਦਾ ਵੀ ਇੱਥੇ ਜ਼ਿਕਰ ਨਹੀਂ ਕਰਾਂ ਹਾਂਜੀ ਉਹਨਾਂ ਦੇ ਵਿੱਚ ਕਿੰਨੇ ਕਰੂੰਗਾ ਕਿਉਂਕਿ ਮੈਂ ਗੁਰੂਦੀ ਹਜੂਰੀ ਚ ਆਇਆ ਉਹ ਜਾਣਦੇ ਐ ਹਾਂਜੀ ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੋਣਗੇ ਸਰਦਾਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਐ ਪੰਜਾਬ ਦੀ ਅੱਜ ਅਕਾਲੀ ਦਲ ਦੇ ਜਿਹੜੇ ਆਗੂ ਆ ਉਹ ਕੁਝ ਕਾਰਨਾ ਕਰਕੇ ਜਿਹੜਾ ਕਿਨਾਰਾ ਕਰਦੇ ਜਾ ਰਹੇ ਐ ਜਿਹੜੇ ਤਨਵੀਰ ਸਿੰਘ ਗੇਲਾ ਜਾਂ ਇੱਕ ਨੌਜਵਾਨ ਆਗੂ ਨੇ ਕੱਲ ਇੱਕ ਨੀਚੇ ਚੈਨਲ ਤੇ ਕੁਝ ਗੱਲਾਂ ਕੀਤੀਆਂ ਮੁੱਠਿਆ ਸਾਹਿਬ ਪਰ ਕੀ ਕਹਿਣਾ ਕਰੀਏ ਦੇਖੋ ਜੇ ਪਛੋ ਉੱਪਰ ਜੇ ਸੁਣੋਗੇ ਤੇ ਕੱਲ ਤੱਕ ਮਜੀਠੀਆ ਸਾਹਿਬ ਦੀਆਂ ਸਿਫਤਾਂ ਹੀ ਸੁਣੀ ਐ ਤੇ ਰਾਤੋਂ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ ਉਹ ਰਕਾਰ ਹੀ ਪੁੱਠਾ ਚਲਣਾ ਸ਼ੁਰੂ ਹੋ ਜਾਂਦਾ ਇਹ ਇੱਥੇ ਨਹੀਂ ਹਰੇਕੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇਧਰੋਂ ਉੱਠ ਕੇ ਉਧਰ ਚਲਾ ਗਿਆ ਆ ਤੇ ਉਹ ਕਹਿੰਦਾ ਕਿ ਮੈਨੂੰ ਰਾਤੋਂ ਰਾਤ ਦੀ ਵਿਦੇਸ਼ ਹੋ ਗਿਆ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ ਹਾਂਜੀ ਉਸ ਥਾਂ ਤੋਂ ਹਿਲਣਾ ਨਹੀਂ ਅੱਜ ਤੱਕ ਇਹਦਾ ਮਤਲਬ ਜਿਹੜਾ ਆ ਆੜੇ ਰਾਜਨੀਤਿਕ ਬਣੇ ਫਿਰਦੇ ਜਿਹੜੇ ਇਧਰੋਂ ਵਾ ਇਧਰ ਤੇ ਇਧਰੋਂ ਇਧਰ ਜਾਂਦੇ ਐ ਹਾਂ ਹਾਂ ਇਹ ਵੱਖਰੀ ਗੱਲ ਅਗੇ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਐ ਕੋਈ ਮਹਿਸੂਸ ਕਰਦਾ ਕਿ ਯਾਰੇ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ ਪਰ ਇਹਨਾਂ 'ਚ ਕਮਜ਼ੋਰੀ ਐ ਉਹ ਜੇ ਆਜੇ ਤੇ ਤੁਸੀਂ ਜਿਹੜਾ ਪਰਸਨਲ ਅਲੀਗੇਸ਼ਨ ਲਾ ਲਾ ਕੇ ਤੇ ਤੁਸੀਂ ਅਕਾਲੀ ਦਰ ਨੂੰ ਕਟਾਰੇ ਚ ਖੜਾ ਕਰੋ ਚਾ ਕੋਈ ਵੀ ਹੋਵੇ ਮੇਰਾ ਛੋਟਾ ਵੀਰ ਆ ਮੇਰਾ ਬੱਚਿਆਂ ਵਰਗਾ ਮੈਂ ਹੀ ਉਹਨੂੰ ਉਂਗਲ ਲਾ ਕੇ ਤੋਰ ਕੇ ਇੱਥੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉੱਥੋਂ ਡਰਦੇ ਅੱਜ ਮੈਂ ਵੀ ਡਰਦਾ ਹਾਂ ਹਾਂਜੀ ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਹੁਣ ਤੇ ਪਾਪ ਤੁਹਾਡੇ ਤੋਂ ਡਰ ਲੱਗਦਾ ਠੀਕ ਨਹੀਂ ਆ ਮੇਰੇ ਮੇਰੇ ਬੱਚੇ ਨੂੰ ਇਹ ਸਵਾਲ ਕਰ ਲੈਂਦੇ ਹਾਂ ਕਿ ਹਲਕਿਆਂ ਦੇ ਵਿੱਚੋਂ ਕਿਦਾਂ ਦਾ ਪਿਆਰ ਮਿਲ ਰਿਹਾ ਹੈ ਤੇ ਕਿਹਦੇ ਨਾਲ ਮੁਕਾਬਲਾ ਕਰਦੇ ਜੇ ਤੁਸੀਂ ਮੈਂ ਮੁਕਾਬਲੇ ਵਾਲੀ ਗੱਲ ਇੱਥੇ ਕਰਨੀ ਨਹੀਂ ਹਾਂਜੀ ਕੰਮ ਕਰਨ ਦੇ ਤਰੀਕੇ ਚ ਪੰਥ ਤੇ 50% ਸਮਰਪਿਤ ਦੀ ਭਾਵਨਾ ਨੂੰ ਲੈ ਕੇ ਹਾਂਜੀ ਜੇ ਮੇਰਾ ਕੰਮ ਕਰਨ ਦਾ ਜਿਹੜੀ ਕਾਰਗੁਜ਼ਾਰੀ ਹੈ ਤੇ ਜੇ ਤੇ ਭਾਈ ਉਤੋਂ ਜਾਣੂ ਜੇ ਤੇ ਮਨ ਦੇ ਜਿਵੇਂ ਠੀਕ ਹੈ ਤੇ ਫਿਰ ਵੋਟ ਮੈਨੂੰ ਪਾ ਦਿਓ ਜੇ ਮੇਰੇ 'ਚ ਕੋਈ ਕਸਰ ਹੈ ਤੇ ਬੇਸ਼ੱਕ ਨਾ ਪਾਇਆ ਜੀ ਪਰ ਜੇ ਤੁਸੀਂ ਇਹ ਵੀ ਕਹੋ ਕਿ ਬਿਰਸਾ ਸੰਗਟੂਆ ਯਾਰਾ ਬੜੀ ਜ਼ਿੰਦਗੀ 'ਚ ਉਹਨੇ ਸੰਘਰਸ਼ ਕੀਤਾ ਆ ਬੜੇ ਪੰਥ ਵਾਸਤੇ ਪੰਜਾਬ ਵਾਸਤੇ ਉਹਨੇ ਤਸੀਹੇ ਝੱਲਿਆ ਜੇਲਾਂ ਕੱਟੀਆਂ ਉਹਦੇ ਪਰਿਵਾਰ ਨੇ ਬੜਾ ਕੁਝ ਬਰਦਾਸ਼ਤ ਕੀਤਾ ਆ ਉਹਦੇ ਭਰਾ ਤੇ 17 ਸਾਲ ਦੀ ਉਮਰ 'ਚ ਇਹਨਾਂ 'ਸੇ ਲੱਗੀ ਸੀਗੀ 7 ਸਾਲ ਉਹ ਜੇਲ੍ਹ ਕੱਟ ਕੇ ਆਏ 9.5 ਸਾਲ ਦੇ ਲਾਗੇ ਮਹਿ ਕੱਟ ਕੇ ਆਏ ਅਜੇ ਦੁਨੀਆ 'ਤੇ ਸਾਨੂੰ ਕੋਈ ਜੇਲ੍ਹ ਨਹੀਂ ਛੱਡੀ ਜਿਹੜੀ ਸਾਨੂੰ ਵਿਖਾਈ ਨਾ ਹੋਵੇ ਤੇ ਮੈਂ ਇਸ ਪੱਖੋਂ ਤੇ ਪੰਜਾਬ ਦੀ ਅਸੈਂਬਲੀ ਚ ਵੀ ਜਿਸ ਤਰੀਕੇ ਨਾਲ ਪੰਥ ਦੀ ਪੰਜਾਬ ਦੀ ਗੱਲ ਕਰਦੇ ਆ ਤੇ ਪੰਜਾਬ ਵਾਸਤੇ ਆਪਦੇ ਇਲਾਕੇ ਦੀ ਸੇਵਾ ਮਿਹਰੇ ਤੇ ਇਲਾਕੇ ਦੀ ਬਿਹਤਰੀ ਵਾਸਤੇ ਜੋ ਕਾਰਜ ਕੀਤੇ ਲੋਕਾਂ ਦੇ ਸਾਹਮਣੇ ਤੇ ਮੈਂ ਤਾਂ ਸਿੱਧਾ ਗੱਲ ਕਿੰਨਾ ਕਿ ਜੇ ਮੈਂ ਤੁਹਾਡੇ ਲਈ ਕੈਂ ਅਮਰੀਕੀ ਕਰਤੂਤ ਚੰਗੀ ਹੈ ਤੇ ਵੋਟ ਪਾ ਦਿਆ ਜੇ ਜੇ ਭਾਈ ਨਹੀਂ ਚੰਗੀ ਫਿਰ ਨਾ ਪਾਇਆ ਜੇ ਪਰ ਇਹ ਵੀ ਕਹੀ ਜਾਓ ਕਿ ਵਿਰਸਾ ਸੁਮਰਟੋਆ ਬੰਦਾ ਬੜਾ ਚੰਗਾ ਹੈ ਬੰਦਾ ਬੜਾ ਵਧੀਆ ਹੈ ਜਿਹੜਾ ਹੈ ਵੀ ਤਾਕੜਿਆ ਹਾਂਜੀ ਬੋਲਦਾ ਵੀ ਨਿਰਦੇਤਾ ਦੇ ਨਾਲ ਆ ਇਹਨੇ ਪੰਥ ਦੀ ਸੇਵਾ ਵੀ ਬੜੀ ਕੀਤੀ ਹੈ ਪੰਜਾਬ ਦੀ ਸੇਵਾ ਬੜੀ ਕੀਤੀ ਹੈ ਤਾਂ ਵੋਟ ਕਿਸੇ ਹੋਰ ਨੂੰ ਪਾ ਦਿਓ ਫਿਰ ਸਮਝ ਲਓ ਕਿ ਤੁਸੀਂ ਮੇਰੇ ਨਾਲ ਧੱਕਾ ਕਰਦੇ ਜੇ ਬੇਇਨਸਾਫੀ ਕਰਦੇ ਥੈਂਕ ਯੂ